ਕਿਸੇ ਨਾਲ ਵਿਆਹ ਕਰਾਉਣਾ ਪੈ ਜਾਂਦਾ ਹੈ ਆਪਣੇ ਪਿਆਰ ਨੂੰ ਪਾਉਣ ਲਈ। ਔਰ ਫਿਰ ਕੈਰੀ ਔਨ ਜੱਟਾ ਥ੍ਰੀ ਚ ਤਾਂ ਤੁਹਾਡੇ ਨਾਲ ਹੱਦ ਹੀ ਕਰਤੀ, ਤੁਹਾਡੀ ਘਰ ਵਾਲੀ ਕਿਸੇ ਨੂੰ ਦੇਈ ਜਾਂਦੇ ਸੀਗੇ।
ਜੀ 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 ਇਹੀ ਮਸਾਂ ਘਰ ਵਾਲੀ ਮਿਲੀ, ਉਹ ਕਿਸੇ ਹੋਰ ਨੂੰ ਦੇ ਦੇ ਦੇਈ ਜਾਂਦੇ ਆ, ਦੱਸੋ।
ਏਦਾਂ ਕਿਉਂ ਕਰਦੇ ਤੁਹਾਡੇ ਨਾਲ?
ਮੇਰੇ ਨਾਲ ਇਦਾਂ ਹੀ ਕਰਦੇ। ਦੇਖੋ, ਇਹ ਮੇਰੇ ਨਾਲ ਧੱਕਾ ਹੈ ਜੀ ਫਿਲਮਾਂ ਦੇ ਵਿੱਚ।
ਅਪੀਲ ਕਰ ਦੋ ਕਿ ਅੱਗੇ ਤੋਂ
ਸਾਰਿਆਂ ਨੂੰ ਬੇਨਤੀ ਹੈ, ਅਰਦਾਸ ਕਰੋ ਮੇਰੇ ਵਾਸਤੇ, ਮੈਨੂੰ ਮੇਰਾ ਪਿਆਰ ਮਿਲ ਜੇ।
On the screen. So sir, ਆਪਣੀ ਤੁਹਾਡੀਆਂ ਮੈਂ ਮਤਲਬ ਦੋ ਬੇਟੀਆਂ ਨੇ, ਮੈਂ ਬਹੁਤ ਐਕਸਾਈਟਡ ਹੋਈ ਸੀ ਸੁਣ ਕੇ ਕਿ ਤੁਹਾਡੀਆਂ ਦੋ ਹੈ ਨਾ ਬੇਟੀਆਂ ਨੇ, ਸੋ ਹੈ ਨਾ, ਤਾਂ ਉਹ ਜਦੋਂ ਉਹ ਤੁਹਾਡੀ ਮੂਵੀਜ਼ ਵਗੈਰਾ ਦੇਖਣ ਜਾਂਦੀਆਂ ਨੇ, ਫਿਰ ਐਪਰੀਸ਼ੀਏਟ ਕਰਦੀਆਂ ਘਰੇ ਆ ਕੇ?
ਜੀ ਜੀ ਹਾਂਜੀ ਜੀ ਜੀ ਦਿਲਨਾਜ਼ ਢਿੱਲੋਂ ਐਂਡ ਮੰਨਤ ਢਿੱਲੋਂ ਜੀ। ਹਾਂਜੀ, ਬ- ਬਿਲਕੁਲ ਜਾਂਦੀਆਂ ਨੇ ਜੀ। ਸਭ ਤੋਂ ਬ- ਸਭ ਤੋਂ ਵੱਡੀਆਂ ਕ੍ਰਿਟਿਕ ਉਹੀ ਨੇ ਜੀ।
ਹੂੰ
ਸਭ ਤੋਂ ਵੱਡੀਆਂ, ਜੇ ਜੇ ਕੋਈ ਵਧੀਆ ਚੀਜ਼ ਹੋਵੇ ਤਾਂ ਵਧੀਆ ਕਹਿ ਦੇਣੀ ਆ, ਜੇ ਕੋਈ ਮਾੜੀ ਚੀਜ਼ ਹੋਵੇ, ਆਹ ਕਰਨ ਦੀ ਕੀ ਲੋੜ ਸੀ?
ਹੂੰ <laughs> ਏਦਾਂ ਕਹਿ ਦਿੰਦੇ?
ਹਾਂ, ਫਿਰ ਤੁਸੀਂ ਹਾਂ ਹੁਣ ਹੁਣ ਉਹਨਾਂ ਨੂੰ ਜ਼ਿਆਦਾ ਪੰਗਾ ਸੀ ਸਾਡੀ ਪ੍ਰਮੋਸ਼ਨ ਦਾ।
ਅੱਛਾ।
ਬਸ ਬਸ, ਤੁਹਾਤੋਂ ਨਹੀਂ ਹੁੰਦੀ ਪ੍ਰਮੋਸ਼ਨ, ਕੁਛ ਨਹੀਂ ਕਰ ਰਹੇ ਤੁਸੀਂ, ਕੁਛ ਵੀ ਨਹੀਂ ਹੈਗਾ, ਕਿੱਥੇ ਆ ਟੀਵੀ ਤੇ, ਕਿੱਥੇ ਆ ਕੋਈ ਹੋਰਡਿੰਗ, ਕਿੱਥੇ ਲੱਗਿਆ ਹੋਇਆ?
ਹਾਂ।
ਤਾਂ ਉਹ ਸਾਡੇ ਮੇਰੇ ਨਾਲੋਂ ਜ਼ਿਆਦਾ ਅਵੇਅਰ ਨੇ। ਮੈਂ ਕਿਹਾ ਨਹੀਂ ਬੱਚੇ, ਹੋ ਜਾਊਗਾ, ਕਰ ਲੈਣਗੇ ਕੋਈ ਨਾ, ਸਮੀਪ ਜੀ ਲੱਗੇ ਹੋਏ ਨੇ, ਕੁਛ ਨਹੀਂ ਲੱਗੇ ਹੋਏ ਕਰਨ, ਕੋਈ ਕੁਛ ਨਹੀਂ ਕਰ ਰਿਹਾ, ਤੁਹਾਡਾ ਨਹੀਂ ਕੁਛ ਬਣਨਾ। ਉਹ ਹਮੇਸ਼ਾ ਹੀ ਵਧੀਆ ਸਲਾਹ ਦਿੰਦੇ ਨੇ, ਕਿਉਂਕਿ ਬਾਪੂ ਨਾ ਬਹੁਤ ਨੇੜੇ, ਬਾਪੂ ਬਹੁਤ ਕਮਾਲ ਦੀ ਚੀਜ਼ ਹੁੰਦਾ ਜੀ, ਰੱਬ ਤੋਂ ਨੇੜੇ ਬਾਪੂ ਲੱਗਦਾ ਹੁੰਦਾ ਧੀਆਂ ਨੂੰ, ਮੁੰਡਿਆਂ ਨੂੰ।
ਹੂੰ ਵੈਸੇ ਵੀ ਧੀਆਂ ਦੀ ਨਾ ਸਭ ਤੋਂ ਜ਼ਿਆਦਾ ਬੌਂਡਿੰਗ ਆਪਣੇ ਫਾਦਰ ਦੇ ਨਾਲ ਹੀ ਹੁੰਦੀ ਹੈ।
ਹਾਂਜੀ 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 ਜੀ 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 ਜੀ
ਮੈਂ ਬਹੁਤ ਐਕਸਾਈਟਡ ਹੋਈ ਸੀ ਸੁਣ ਕੇ ਕਿ ਤੁਹਾਡੀਆਂ ਦੋ ਬੇਟੀਆਂ ਨੇ, ਕਿਉਂਕਿ ਆਪਾਂ ਵੀ ਨਾ ਟਵਿਨ ਸਿਸਟਰਸ ਸੀਗੀਆਂ ਮੇਰੇ ਫਾਦਰ ਦੇ।
ਜੀ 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 ਉਹ ਅੱਛਾ ਅੱਛਾ ਜੀ, ਅੱਛਾ, ਰਾਈਟ ਰਾਈਟ
ਜਦੋਂ ਆਪਾਂ ਹੋਏ ਤਾਂ ਸਾਰੇ ਰਿਸ਼ਤੇਦਾਰ ਮੇਰੇ ਫਾਦਰ ਨੂੰ ਕਹੀ ਜਾਣ, ਕੋਈ ਨਾ ਹੌਸਲਾ ਰੱਖ, ਹੌਸਲਾ। ਮੇਰੇ ਫਾਦਰ ਨੂੰ ਨਾ ਬਾਹਰ ਖੜੇ ਇੱਦਾਂ ਲੱਗੇ ਵੀ ਸ਼ਾਇਦ ਮੇਰੀ ਵਾਈਫ ਨੂੰ ਜਾਂ ਮੇਰੇ ਬੱਚਿਆਂ ਨੂੰ ਕੁਝ ਹੋ ਗਿਆ।
ਹਾਂਜੀ
ਕਹਿੰਦੇ ਮੈਂ ਅੰਦਰ ਆ ਕੇ ਦੇਖਿਆ ਸਭ ਕੁਝ ਠੀਕ ਹੈ।
ਹਾਂਜੀ ਹਾਂਜੀ
ਕਹਿੰਦੇ ਮੈਂ ਕਹੀ ਜਾਵਾਂ ਮੈਨੂੰ ਐਵੇਂ ਕਿਉਂ ਕਹੀ ਜਾਂਦੇ ਸੀ ਹੌਸਲਾ ਰੱਖ ਇੱਧਰ।
ਤੇ ਜਿਹੜਾ ਤੁਹਾਡੇ ਬ੍ਰਦਰ ਬ੍ਰਦਰ ਛੋਟਾ ਜੀ?
ਹਾਂ, ਮੇਰਾ ਬ੍ਰਦਰ ਦੋ ਤਿੰਨ ਸਾਲ।
ਫਿਰ ਉਹ ਤਾਂ ਚਲੋ ਹੌਸਲਾ ਰੱਖ ਗਏ, ਮੈਂ ਤਾਂ ਹੌਸਲਾ ਰੱਖਿਆ ਵੀ ਨਹੀਂ। ਮੈਂ ਤਾਂ ਉਹ ਦੋ ਦੋ ਧੀ ਮੇਰੇ ਦੋ ਹੀ ਮੇਰੀਆਂ ਦੋ ਧੀਆਂ ਨੇ ਜੀ, ਮੈਂ ਦੋਵਾਂ ਤੇ ਬੜਾ ਮੈਨੂੰ ਮਾਣ ਹੈ ਐਂਡ ਮੈਂ ਮੈਂ ਬਲੈਸ ਸਮਝਦਾ ਆਪਦੇ ਆਪ ਨੂੰ, ਮੈਂ ਦੋ ਧੀਆਂ ਦਾ ਫਾਦਰ ਹਾਂ ਜੀ।
ਹਾਂ,
ਤੇ ਬੜੀ ਬਾਬੇ ਨੇ ਕਿਰਪਾ ਕੀਤੀ, ਉਹਨਾਂ ਦੇ ਆਉਣ ਤੋਂ ਬਾਅਦ ਹੀ ਸਾਰਾ ਕੁਝ ਹੋਇਆ ਜੀ, ਹੈ ਨਾ।
ਮੇਰੇ ਫਾਦਰ ਵੀ ਇਹੀ ਕਹਿੰਦੇ ਮੇਰੀਆਂ ਦੋ
ਹੂੰ।
ਫਿਰ ਮੈਂ ਅਗਲੀ ਵਾਰੀ ਗੱਲ ਬਦਲ ਲੂੰਗਾ, ਫਿਰ ਤੁਹਾਡੇ ਫਾਦਰ ਨੂੰ ਇਹ ਦੇ ਦਿਓ, ਮੈਂ ਹੋਰ ਗੱਲ ਕਰ ਲੂੰਗਾ ਜੀ ਫਿਰ ਕੋਈ।
ਧੀਆਂ, ਬੇਟੇ ਨੂੰ ਕਹਿਣਗੇ ਇਹ ਮਦਰ ਦਾ।
ਨਹੀਂ ਨਹੀਂ, ਸੌਰੀ ਸੌਰੀ।
ਉਹ ਇਹ ਕਹਿ ਦਿੰਦੇ ਕਿ ਮੇਰੀਆਂ ਤਾਂ ਦੋ ਧੀਆਂ ਨੇ, ਬ੍ਰਦਰ ਨੂੰ ਕਹਿਣਗੇ ਇਹ ਤਾਂ ਮ- ਇਹ ਮਦਰ ਦਾ ਹੈ, ਮੇਰੀਆਂ ਤਾਂ ਦੋ ਧੀਆਂ ਨੇ, ਬਸ
ਕੀ ਬਾਤ।
ਕਿਆ ਬਾਤ!
ਮੈਨੂੰ ਹੋਰ ਕੁਝ ਨਹੀਂ ਚਾਹੀਦਾ,
ਹੂੰ, ਨਾਈਸ।
ਨਹੀਂ ਬਿਲਕੁਲ, ਧੀਆਂ ਨਾ ਧੀਆਂ ਸੰਗ ਨਹੀਂ ਕਰਦੀਆਂ ਮਾਪਿਆਂ ਦਾ ਕਰਨ ਵੇਲੇ।
ਮੇਰੀਆਂ ਦੋ ਧੀਆਂ ਨੇ। ਹੂੰ
ਜੇ ਥੋ- ਜੇ ਕੋਈ ਫਾਦਰ ਬਿਮਾਰ ਪਿਆ ਤਾਂ ਮੁੰਡਿਆਂ 'ਚ ਨਾ ਈਗੋ ਪ੍ਰੋਬਲਮ ਹੁੰਦੀ ਹੈ, ਉਹ
ਹੂੰ।
ਹੂੰ
ਲੱਤਾਂ ਨਹੀਂ ਘੁੱਟਣਗੇ ਜੇ ਉਹਦੀ ਲੱਤਾਂ ਦਰਦ ਹੁੰਦੀਆਂ ਹੋਣਗੀਆਂ। ਧੀਆਂ ਤਾਂ ਐਂ ਪੁੱਛੋ ਵੀ ਕਰਨਾ ਕੀ ਹੈ, ਦੱਸ ਤੇਰੇ ਜੇ ਲਾਲ ਲ- ਲਟਕਦੀ ਹੋਵੇ ਨਾ ਬਾਪੂ ਦੇ, ਬੁੱਢੇ ਬਾਪੂ ਦੇ, ਤਾਂ ਉਹਨਾਂ ਨੇ ਸਾਫ਼ ਕਰਨ 'ਚ ਗੁਰੇਜ਼ ਨਹੀਂ ਕਰਨਾ।
ਹੂੰ ਹੂੰ ਹੂੰ
ਆਪਦੇ ਅੱਗੇ ਕੁਛ ਨਹੀਂ ਦੇਖਣਾ ਵੀ ਮੈਂ ਕੌਣ ਆ, ਕੀ ਲੱਗੀ ਹੋਈ ਹਾਂ, ਕੀ ਕਰਦੀ ਹਾਂ, ਮੇਰਾ ਕੀ ਹੈਸੀਅਤ ਹੈ।
ਹੂੰ
ਪਰ ਨਹੀਂ, they belongs to family, like family ਦੀਆਂ ਕੁੜੀਆਂ ਹੁੰਦੀਆਂ ਨੇ, ਹਨਾ।
ਹੂੰ ਹੂੰ
ਤੇ ਜਿਹੜੇ ਮੁੰਡੇ ਮੁੰਡੇ ਈਗੋ ਲਾਂਭੀ ਲੈ ਕੇ ਆਉਂਦੇ ਨੇ ਜ਼ਿਆਦਾ। ਖੈਰ ਅਸੀਂ ਵੀ ਲੈ ਕੇ ਆਏ, ਸ਼ਰਾਰਤੀ ਹੋਣੇ ਚਾਹੀਦੇ, ਪਰ ਮਾਂ ਬਾਪ ਨਾਲੋਂ ਥੋੜ੍ਹਾ ਜਿਹਾ ਫਰਕ ਹੁੰਦਾ, ਥੋੜ੍ਹਾ ਜਿਹਾ ਦੂਰ ਰੱਖਦੇ ਨੇ ਆਪਦੇ ਆਪ ਨੂੰ।
ਕਿਸੇ ਨਾਲ ਵਿਆਹ ਕਰਾਉਣਾ ਪੈ ਜਾਂਦਾ ਹੈ ਆਪਣੇ ਪਿਆਰ ਨੂੰ ਪਾਉਣ ਲਈ। ਔਰ ਫਿਰ ਕੈਰੀ ਔਨ ਜੱਟਾ ਥ੍ਰੀ ਚ ਤਾਂ ਤੁਹਾਡੇ ਨਾਲ ਹੱਦ ਹੀ ਕਰਤੀ, ਤੁਹਾਡੀ ਘਰ ਵਾਲੀ ਕਿਸੇ ਨੂੰ ਦੇਈ ਜਾਂਦੇ ਸੀਗੇ।
ਜੀ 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 ਇਹੀ ਮਸਾਂ ਘਰ ਵਾਲੀ ਮਿਲੀ, ਉਹ ਕਿਸੇ ਹੋਰ ਨੂੰ ਦੇ ਦੇ ਦੇਈ ਜਾਂਦੇ ਆ, ਦੱਸੋ।
ਏਦਾਂ ਕਿਉਂ ਕਰਦੇ ਤੁਹਾਡੇ ਨਾਲ?
ਮੇਰੇ ਨਾਲ ਇਦਾਂ ਹੀ ਕਰਦੇ। ਦੇਖੋ, ਇਹ ਮੇਰੇ ਨਾਲ ਧੱਕਾ ਹੈ ਜੀ ਫਿਲਮਾਂ ਦੇ ਵਿੱਚ।
ਅਪੀਲ ਕਰ ਦੋ ਕਿ ਅੱਗੇ ਤੋਂ
ਸਾਰਿਆਂ ਨੂੰ ਬੇਨਤੀ ਹੈ, ਅਰਦਾਸ ਕਰੋ ਮੇਰੇ ਵਾਸਤੇ, ਮੈਨੂੰ ਮੇਰਾ ਪਿਆਰ ਮਿਲ ਜੇ।
On the screen. So sir, ਆਪਣੀ ਤੁਹਾਡੀਆਂ ਮੈਂ ਮਤਲਬ ਦੋ ਬੇਟੀਆਂ ਨੇ, ਮੈਂ ਬਹੁਤ ਐਕਸਾਈਟਡ ਹੋਈ ਸੀ ਸੁਣ ਕੇ ਕਿ ਤੁਹਾਡੀਆਂ ਦੋ ਹੈ ਨਾ ਬੇਟੀਆਂ ਨੇ, ਸੋ ਹੈ ਨਾ, ਤਾਂ ਉਹ ਜਦੋਂ ਉਹ ਤੁਹਾਡੀ ਮੂਵੀਜ਼ ਵਗੈਰਾ ਦੇਖਣ ਜਾਂਦੀਆਂ ਨੇ, ਫਿਰ ਐਪਰੀਸ਼ੀਏਟ ਕਰਦੀਆਂ ਘਰੇ ਆ ਕੇ?
ਜੀ ਜੀ ਹਾਂਜੀ ਜੀ ਜੀ ਦਿਲਨਾਜ਼ ਢਿੱਲੋਂ ਐਂਡ ਮੰਨਤ ਢਿੱਲੋਂ ਜੀ। ਹਾਂਜੀ, ਬ- ਬਿਲਕੁਲ ਜਾਂਦੀਆਂ ਨੇ ਜੀ। ਸਭ ਤੋਂ ਬ- ਸਭ ਤੋਂ ਵੱਡੀਆਂ ਕ੍ਰਿਟਿਕ ਉਹੀ ਨੇ ਜੀ।
ਹੂੰ
ਸਭ ਤੋਂ ਵੱਡੀਆਂ, ਜੇ ਜੇ ਕੋਈ ਵਧੀਆ ਚੀਜ਼ ਹੋਵੇ ਤਾਂ ਵਧੀਆ ਕਹਿ ਦੇਣੀ ਆ, ਜੇ ਕੋਈ ਮਾੜੀ ਚੀਜ਼ ਹੋਵੇ, ਆਹ ਕਰਨ ਦੀ ਕੀ ਲੋੜ ਸੀ?
ਹੂੰ <laughs> ਏਦਾਂ ਕਹਿ ਦਿੰਦੇ?
ਹਾਂ, ਫਿਰ ਤੁਸੀਂ ਹਾਂ ਹੁਣ ਹੁਣ ਉਹਨਾਂ ਨੂੰ ਜ਼ਿਆਦਾ ਪੰਗਾ ਸੀ ਸਾਡੀ ਪ੍ਰਮੋਸ਼ਨ ਦਾ।
ਅੱਛਾ।
ਬਸ ਬਸ, ਤੁਹਾਤੋਂ ਨਹੀਂ ਹੁੰਦੀ ਪ੍ਰਮੋਸ਼ਨ, ਕੁਛ ਨਹੀਂ ਕਰ ਰਹੇ ਤੁਸੀਂ, ਕੁਛ ਵੀ ਨਹੀਂ ਹੈਗਾ, ਕਿੱਥੇ ਆ ਟੀਵੀ ਤੇ, ਕਿੱਥੇ ਆ ਕੋਈ ਹੋਰਡਿੰਗ, ਕਿੱਥੇ ਲੱਗਿਆ ਹੋਇਆ?
ਤਾਂ ਉਹ ਸਾਡੇ ਮੇਰੇ ਨਾਲੋਂ ਜ਼ਿਆਦਾ ਅਵੇਅਰ ਨੇ। ਮੈਂ ਕਿਹਾ ਨਹੀਂ ਬੱਚੇ, ਹੋ ਜਾਊਗਾ, ਕਰ ਲੈਣਗੇ ਕੋਈ ਨਾ, ਸਮੀਪ ਜੀ ਲੱਗੇ ਹੋਏ ਨੇ, ਕੁਛ ਨਹੀਂ ਲੱਗੇ ਹੋਏ ਕਰਨ, ਕੋਈ ਕੁਛ ਨਹੀਂ ਕਰ ਰਿਹਾ, ਤੁਹਾਡਾ ਨਹੀਂ ਕੁਛ ਬਣਨਾ। ਉਹ ਹਮੇਸ਼ਾ ਹੀ ਵਧੀਆ ਸਲਾਹ ਦਿੰਦੇ ਨੇ ਕਿਉਂਕਿ ਬਾਪੂ ਨਾ ਬਹੁਤ ਨੇੜੇ, ਬਾਪੂ ਬਹੁਤ ਕਮਾਲ ਦੀ ਚੀਜ਼ ਹੁੰਦਾ ਜੀ, ਰੱਬ ਤੋਂ ਨੇੜੇ ਬਾਪੂ ਲੱਗਦਾ ਹੁੰਦਾ ਧੀਆਂ ਨੂੰ, ਮੁੰਡਿਆਂ ਨੂੰ।
ਹੂੰ। ਵੈਸੇ ਵੀ ਧੀਆਂ ਦੀ ਨਾ ਸਭ ਤੋਂ ਜ਼ਿਆਦਾ ਬੌਂਡਿੰਗ ਆਪਣੇ ਫਾਦਰ ਦੇ ਨਾਲ ਹੀ ਹੁੰਦੀ ਹੈ।
ਹਾਂਜੀ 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 ਜੀ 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 ਜੀ
ਮੈਂ ਬਹੁਤ ਐਕਸਾਈਟਿਡ ਹੋਈ ਸੀ ਸੁਣ ਕੇ ਕਿ ਤੁਹਾਡੀਆਂ ਦੋ ਬੇਟੀਆਂ ਨੇ, ਕਿਉਂਕਿ ਆਪਾਂ ਵੀ ਨਾ ਟਵਿਨ ਸਿਸਟਰਸ ਸੀਗੀਆਂ ਮੇਰੇ ਫਾਦਰ ਦੇ।
ਜੀ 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 ਉਹ ਅੱਛਾ ਅੱਛਾ ਜੀ, ਅੱਛਾ, ਰਾਈਟ ਰਾਈਟ
ਜਦੋਂ ਆਪਾਂ ਹੋਏ ਤਾਂ ਸਾਰੇ ਰਿਸ਼ਤੇਦਾਰ ਮੇਰੇ ਫਾਦਰ ਨੂੰ ਕਹੀ ਜਾਣ, ਅ, ਕੋਈ ਨਾ ਹੌਸਲਾ ਰੱਖ, ਹੌਸਲਾ। ਮੇਰੇ ਫਾਦਰ ਨੂੰ ਨਾ ਬਾਹਰ ਖੜੇ ਇੱਦਾਂ ਲੱਗੇ ਵੀ ਸ਼ਾਇਦ ਮੇਰੀ ਵਾਈਫ ਨੂੰ ਜਾਂ ਮੇਰੇ ਬੱਚਿਆਂ ਨੂੰ ਕੁਝ ਹੋ ਗਿਆ।
ਹਾਂਜੀ
ਕਹਿੰਦੇ ਮੈਂ ਅੰਦਰ ਆ ਕੇ ਦੇਖਿਆ ਸਭ ਕੁਝ ਠੀਕ ਹੈ।
ਹਾਂਜੀ ਹਾਂਜੀ।
ਕਹਿੰਦੇ ਮੈਂ ਕੀ ਜਾਵਾਂ, ਮੈਨੂੰ ਐਵੇਂ ਕਿਉਂ ਕਹੀ ਜਾਂਦੇ ਸੀ ਹੌਸਲਾ ਰੱਖ ਇੱਧਰ।
ਤੇ ਜਿਹੜਾ ਤੁਹਾਡੇ ਬ੍ਰਦਰ ਬ੍ਰਦਰ ਛੋਟਾ ਜੀ?
ਹਾਂ, ਮੇਰਾ ਬ੍ਰਦਰ ਦੋ ਤਿੰਨ ਸਾਲ।
ਫਿਰ ਉਹ ਤਾਂ ਚਲੋ ਹੌਸਲਾ ਰੱਖ ਗਏ, ਮੈਂ ਤਾਂ ਹੌਸਲਾ ਰੱਖਿਆ ਵੀ ਨਹੀਂ। ਮੈਂ ਤਾਂ ਉਹ ਦੋ ਦੋ ਧੀ ਮੇਰੇ ਦੋ ਹੀ ਮੇਰੀਆਂ ਦੋ ਧੀਆਂ ਨੇ ਜੀ, ਮੈਂ ਦੋਵਾਂ ਤੇ ਬੜਾ ਮੈਨੂੰ ਮਾਣ ਹੈ ਐਂਡ ਮੈਂ ਮੈਂ ਬਲੈਸ ਸਮਝਦਾ ਆਪਦੇ ਆਪ ਨੂੰ, ਮੈਂ ਦੋ ਧੀਆਂ ਦਾ ਫਾਦਰ ਹਾਂ ਜੀ।
ਹਾਂ,
ਤੇ ਬੜੀ ਬਾਬੇ ਨੇ ਕਿਰਪਾ ਕੀਤੀ, ਉਹਨਾਂ ਦੇ ਆਉਣ ਤੋਂ ਬਾਅਦ ਹੀ ਸਾਰਾ ਕੁਝ ਹੋਇਆ ਜੀ, ਹੈ ਨਾ।
ਮੇਰੇ ਫਾਦਰ ਵੀ ਇਹੀ ਕਹਿੰਦੇ, ਮੇਰੀਆਂ ਦੋ
ਹੂੰ।
ਫਿਰ ਮੈਂ ਅਗਲੀ ਵਾਰੀ ਗੱਲ ਬਦਲ ਲੂੰਗਾ, ਫਿਰ ਤੁਹਾਡੇ ਫਾਦਰ ਨੂੰ ਇਹ ਦੇ ਦਿਓ, ਮੈਂ ਹੋਰ ਗੱਲ ਕਰ ਲੂੰਗਾ ਜੀ ਫਿਰ ਕੋਈ।
ਧੀਆਂ, ਬੇਟੇ ਨੂੰ ਕਹਿਣਗੇ ਇਹ ਮਦਰ ਦਾ।
ਨਹੀਂ ਨਹੀਂ, ਸੌਰੀ ਸੌਰੀ,
ਉਹ ਇਹ ਕਹਿ ਦਿੰਦੇ ਕਿ ਮੇਰੀਆਂ ਤਾਂ ਦੋ ਧੀਆਂ ਨੇ, ਬ੍ਰਦਰ ਨੂੰ ਕਹਿਣਗੇ ਇਹ ਤਾਂ ਮ- ਇਹ ਮਦਰ ਦਾ ਹੈ, ਮੇਰੀਆਂ ਤਾਂ ਦੋ ਧੀਆਂ ਨੇ, ਬਸ
ਕਿਆ ਬਾਤ।
ਕਿਆ ਬਾਤ!
ਮੈਨੂੰ ਹੋਰ ਕੁਝ ਨਹੀਂ ਚਾਹੀਦਾ,
ਹੂੰ, ਨਾਈਸ।
ਨਹੀਂ ਬਿਲਕੁਲ, ਧੀਆਂ ਨਾ ਧੀਆਂ ਸੰਗ ਨਹੀਂ ਕਰਦੀਆਂ ਮਾਪਿਆਂ ਦਾ ਕਰਨ ਵੇਲੇ।
ਮੇਰੀਆਂ ਦੋ ਧੀਆਂ ਨੇ। ਹੂੰ
ਜੇ ਜੇ ਕੋਈ ਫਾਦਰ ਬਿਮਾਰ ਪਿਆ ਤਾਂ ਮੁੰਡਿਆਂ 'ਚ ਨਾ ਈਗੋ ਪ੍ਰੋਬਲਮ ਹੁੰਦੀ ਹੈ, ਉਹ
ਹੂੰ।
ਹੂੰ
ਲੱਤਾਂ ਨਹੀਂ ਘੁੱਟਣਗੇ ਜੇ ਉਹਦੀ ਲੱਤਾਂ ਦਰਦ ਹੁੰਦੀਆਂ ਹੋਣਗੀਆਂ। ਧੀਆਂ ਤਾਂ ਐਂ ਪੁੱਛੋ ਵੀ ਕਰਨਾ ਕੀ ਹੈ, ਦੱਸ ਤੇਰੇ ਜੇ ਲਾਲ ਲਟਕਦੀ ਹੋਵੇ ਨਾ ਬਾਪੂ ਦੇ, ਬੁੱਢੇ ਬਾਪੂ ਦੇ, ਤਾਂ ਉਹਨਾਂ ਨੇ ਸਾਫ਼ ਕਰਨ 'ਚ ਗੁਰੇਜ਼ ਨਹੀਂ ਕਰਨਾ।
ਹੂੰ ਹੂੰ ਹੂੰ
ਆਪਦੇ ਅੱਗੇ ਕੁਛ ਨਹੀਂ ਦੇਖਣਾ ਵੀ ਮੈਂ ਕੌਣ ਆ, ਕੀ ਲੱਗੀ ਹਾਂ, ਕੀ ਕਰਦੀ ਹਾਂ, ਮੇਰਾ ਕੀ ਹੈਸੀਅਤ ਹੈ।
ਹੂੰ ਹੂੰ
ਪਰ ਨਹੀਂ, they belongs to family, like family ਦੀਆਂ ਕੁੜੀਆਂ ਹੁੰਦੀਆਂ ਨੇ, ਹੈ ਨਾ।
ਹੂੰ ਹੂੰ।
ਤੇ ਜਿਹੜੇ ਮੁੰਡੇ ਮੁੰਡੇ ਈਗੋ ਲਾਂਭੀ ਲੈ ਕੇ ਆਉਂਦੇ ਨੇ ਜ਼ਿਆਦਾ। ਖੈਰ ਅਸੀਂ ਵੀ ਲੈ ਕੇ ਆਏ, ਸ਼ਰਾਰਤੀ ਹੋਣੇ ਚਾਹੀਦੇ, ਪਰ ਮਾਂ ਬਾਪ ਨਾਲੋਂ ਥੋੜ੍ਹਾ ਜਿਹਾ ਫਰਕ ਹੁੰਦਾ, ਥੋੜ੍ਹਾ ਜਿਹਾ ਦੂਰ ਰੱਖਦੇ ਨੇ ਆਪਦੇ ਆਪ ਨੂੰ।